ਸਾਡਾ ਪਲਾਟ ਹੈ, 5.5 ਮਰਲਿਆਂ ਦਾ ਪਲਾਟ ਹੈ ਜੀ। 5.5 ਮਰਲਿਆਂ ਦੀ ਰਜਿਸਟਰੀ ਹੈ, ਇੰਤਕਾਲ ਹੈ, ਸਾਰਾ ਕੁਝ ਹੈ, ਸਾਰੇ ਡਾਕੂਮੈਂਟ ਸਾਡੇ ਪੂਰੇ ਨੇ। ਪਿੱਛੇ ਕੋਈ ਘਰ ਹੈਗੇ ਨੇ ਜੀ, ਉਹ ਸਾਡੇ ਨਾਲ ਬਹੁਤ ਧੱਕਾ ਕਰੀ ਜਾਂਦੇ ਨੇ। ਅਸੀਂ ਆਦਾ ਪਲਾਟ ਬਣਾ ਰਹੇ ਸੀ ਤੇ ਫਿਰ ਆ ਕੇ ਲੜਾਈ ਝਗੜਾ ਕਰਦੇ ਨੇ ਜੀ। ਤੇ ਦੂਸਰੀ ਵਾਰ ਹੋ ਗਈ ਹੈ। ਪਹਿਲਾਂ ਵੀ ਰਾਤ ਇਹਨਾਂ ਨੇ 12 ਵਜੇ ਦੇ ਕਰੀਬ ਆ ਕੇ ਕੁੱਟਮਾਰ ਕੀਤੀ ਹੈ ਸਾਡੇ ਤੇ। ਅਸੀਂ ਪੁਲਿਸ ਵੀ, ਪ੍ਰਸ਼ਾਸਨ ਨੂੰ ਵੀ ਦਿੱਤੀਆਂ ਹੋਈਆਂ ਨੇ ਐਪਲੀਕੇਸ਼ਨਾਂ ਤੇ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਮਾਤਾ ਤੇ ਮੈਂ ਸੀ ਇਕੱਲੇ ਘਰੇ, ਇਹਨਾਂ ਦੇ ਬੁੜੀਆ ਬੰਦੇ ਆ ਕੇ ਸਾਨੂੰ ਇਹਨਾਂ ਨੇ ਕੁੱਟਿਆ ਮਾਰਿਆ ਤੇ ਸਾਡੀ ਇੱਕ ਦੀਵਾਰ ਵੀ ਢਾਹ ਦਿੱਤੀ ਹੈ। ਐਸਐਸਪੀ ਨੂੰ ਇਸੇ ਦਰਖਾਸਤ ਦਿੱਤੀ ਹੋਈ ਹੈ, ਐਸਐਚਓ ਨੂੰ ਵੀ ਦਿੱਤੀ ਹੈ। ਸਚਿਨ ਐਸਐਚਓ ਨੂੰ ਸਾਰਾ ਮਸਲੇ ਦਾ ਪਤਾ ਹੈ ਜੀ। ਉਹਨਾਂ ਨੇ ਖੁਦ ਬਿਠਾ ਕੇ ਰਾਜੀਨਾਮਾ ਲਿਖਾਇਆ ਹੈ। ਥਾਣੇ 'ਚ ਵੀ ਰਾਜੀਨਾਮਾ ਹੋਇਆ ਹੈ, ਪੁਲਿਸ ਨੇ ਸਾਨੂੰ ਰਾਜੀਨਾਮਾ ਲਿਖ ਕੇ ਦਿੱਤਾ ਹੈ। ਤੇ ਨਿਤਿਨ ਮਿੱਢਾ ਹੈ ਜੀ, ਉੱਥੇ ਸਾਨੂੰ ਬੁਲਾਇਆ ਗਿਆ ਸੀ ਤੇ ਉਹਨਾਂ ਨੇ ਵੀ ਉੱਥੇ ਰਾਜੀਨਾਮਾ ਲਿਖਵਾਇਆ ਸੀ ਸਾਡੇ ਤੋਂ, ਰਾਜੀਨਾਮਾ ਲਿਖੀ ਚੁੱਕਿਆ ਜੀ। ਤੇ ਉਸ ਤੋਂ ਬਾਅਦ ਇਹ ਫਿਰ ਇਹਨਾਂ ਨੇ ਕੁੱਟਮਾਰ ਕੀਤੀ ਹੈ ਜੀ। ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਜੀ। ਰਾਜੀਨਾਮੇ 'ਚ ਇਹ ਲਿਖਿਆ ਜੀ ਵੀ ਅਸੀਂ ਨਿਸ਼ਾਨਦੇਹੀ ਕਰਾਉਣਾ ਚਾਹੁੰਦੇ ਹਾਂ, ਜੇ ਸਾਡੀ ਨਿਸ਼ਾਨਦੇਹੀ ਨਹੀਂ ਹੁੰਦੀ ਤੇ ਤੁਹਾਡੀ ਮਾਲਕੀ ਜਗ੍ਹਾ ਹੈ ਤੇ ਤੁਸੀਂ ਆਪਦਾ ਮਕਾਨ ਬਣਾ ਸਕਦੇ ਹੋ। ਉਹ ਤਰੀਕ ਤੋਂ ਟੱਪ ਚੁੱਕੇ ਨੇ।
ਇਹ ਨਾ ਅਸੀਂ ਥਾਣੇ ਗਏ ਜਦੋਂ, ਪਹਿਲੇ ਅਸੀਂ ਇਹ ਕੰਧ ਬਣਾਣੀ ਸੁਣੀ, ਇਹ ਸਾਡੀ ਇਹਨੇ ਕੋਈ ਉਹਨਾਂ ਥਾਣੇ ਅਸੀਂ ਗਏ ਤਾਂ ਉਹਨਾਂ ਸਾਡੀ ਕੋਈ ਸੁਣਾਈ ਨਹੀਂ ਕੀਤੀ। ਧੱਕੇ ਮਾਰੇ ਨੇ, ਬਾਹਰ ਕੱਢ ਦਿੱਤਾ ਨੇ। ਉੱਥੋਂ ਕਹਿੰਦੇ ਨੇ ਜਾਓ ਉੱਥੇ ਆਦੇ ਇੱਕ ਦੂਜੇ ਦੇ ਗਲ ਪੈ ਜਾਓ ਤੇ ਫਿਰ ਅਸੀਂ ਆ ਜਾਵਾਂਗੇ। ਅੱਛਾ, ਫਿਰ ਅਸੀਂ ਕੋਈ ਵਿਆਹ ਅਸੀਂ ਕਿਹਾ ਵੀ ਨਹੀਂ ਜਾਣੇ, ਨਹੀਂ ਜਾਣੇ। ਫਿਰ ਸਾਡੇ ਦਿਲ ਵਿੱਚ ਮਾੜੀ ਜਿਹੀ ਗਰਮੀ ਆਈ, ਅਸੀਂ ਗਏ ਚਲੇ। ਅਸੀਂ ਕਿਹਾ ਸਾਡੀ ਆਦੀ ਜਾਇਦਾਦ ਤੇ ਜੱਦੀ ਮਾਲਕੀ। ਮੈਂ ਕਿਹਾ ਅਸੀਂ ਚੱਲ ਰੋਕਣੇ। ਫਿਰ ਅਸੀਂ ਗਏ ਰੋਕਣ, ਇਹ ਤਾਂ ਰੁਕੇ ਹੀ ਨਾ। ਇਹਨੇ ਤਾਂ ਸਾਡੇ ਗਲ ਪਵਾ ਤੇ ਗੁੰਡੇ। ਸਾਨੂੰ ਉੱਥੇ ਸਿਰ ਚਿੱਟਾ, ਮੇਰੇ ਇੱਟ ਇੱਕ ਸਿਰ 'ਚ ਵੱਜੀ, ਇੱਕ ਹੱਥ ਤੇ ਵੱਜੀ। ਇਹਨੇ ਤਾਂ ਸਾਡੇ ਬੱਖੇ ਪਵਾ ਤੇ ਬੜੇ ਬੰਦੇ। ਅਸੀਂ ਇਹ ਕਿਹਾ ਵੀ ਤੁਸੀਂ ਨਾ ਸਾਡੇ ਕੰਮ ਕਰੋ, ਨਾ ਕਰੋ। ਅਸੀਂ ਤੁਹਾਨੂੰ ਕਿਹਾ ਵੀ ਪੁਲਿਸ ਵਾਲਿਆਂ ਨੇ ਵੀ ਅਸੀਂ ਨੰਬਰ ਤੇ ਫੋਨ ਤਾਂ ਲਾਇਆ ਹੈ, 112 ਨੰਬਰ ਤੇ, ਵੀ ਸਾਡੀ ਉੱਥੇ ਲੜਾਈ ਨਾ ਹੋਵੇ। ਤੇ ਉਹਨਾਂ ਸਾਡੀ ਫੇਰ ਵੀ ਨਹੀਂ ਸੁਣਾਈ ਕੀਤੀ। ਸਾਡੇ ਥਾਣੇ ਵਿੱਚ ਉੱਥੇ ਸਾਰਾ ਕੁਝ ਲਿਖਿਆ ਪਿਆ ਹੈ। ਜੇ ਅਸੀਂ ਝੂਠ ਵੀ ਮਾਰੀਏ ਤਾਂ ਵੀ ਕਹਿਣ ਵੀ ਖਰੇ ਝੂਠ ਮਾਰਦੇ ਨੇ, ਅਸੀਂ ਸੱਚ ਬੋਲਨੇ ਆ। ਤੇ ਸਾਡੀ ਖੇਤ ਜਾਈਏ, ਸਾਨੂੰ ਅਜੇ ਵੀ ਖਤਰਾ ਹੈ ਇਹਨਾਂ ਦਾ ਵੀ ਸਾਡੇ ਮੇਰੇ ਭਰਾ ਦੇ ਗਲ ਪੈ ਜਾਵਣ। ਮੇਰੇ ਭਰਾ ਜਾਂਦੇ ਨੇ, ਚਾਹੇ ਇਹ ਗੁੰਡੇ ਮੰਗਵਾ ਕੇ ਰੱਖਦੀ ਹੈ। ਮੇਰੇ ਤਾਏ ਦਾ ਗੁਆਂਢ ਨਾਲ ਘਰ ਹੈ, ਉਹਨਾਂ ਦੇ ਵੀ ਨਜਾਇਜ਼ ਇਹਨੇ ਨਾਂ ਦਿੱਤੇ, ਸਟੇ ਵਿੱਚ ਪਰਚਾ ਨਜਾਇਜ਼ ਕਰਾ ਦਈਏ। ਇਹ ਤਾਂ ਸਾਨੂੰ ਸਟੇ ਕੱਢੀ ਆਂਦਾ ਹੈ, ਨਹੀਂ ਤਾਂ ਇਹ ਤਾਂ ਹੁਣ ਸਾਡੇ ਤੇ ਕਦੇ ਤਾਂ ਜਨਾਨੀ ਪਰਚਾ ਕਰਾ ਦਿੰਦੀ। ਇਹ ਸਾਨੂੰ ਸਟੇ ਕੱਢ ਰਿਹਾ ਹੈ। ਸਾਡੇ ਕੋਲ ਸਟੇ ਹੈਗਾ ਹੈ, ਸਾਡੇ ਕੋਲ ਸਾਰੀਆਂ ਜਿੰਨੀਆਂ ਨੇ ਸਬੂਤ ਪਏ ਨੇ। ਇਹ ਉਲੰਘਣਾ ਕਾਨੂੰਨ ਦੀ ਕਿਉਂ ਇਹਨੇ ਕੀਤੀ?
ਜੱਦੀ ਜਾਇਦਾਦ ਮਾਲਕ ਹੈ ਜੀ। ਤੇ ਸਾਡੇ ਕੋਲ ਸਟੇ ਹੈਗਾ ਜੀ। ਤੇ ਅਸੀਂ SHO ਨੂੰ ਦਰਖਾਸਤ ਦਿੱਤੀ ਜੀ, ਬੇਨਤੀ ਕੀਤੀ ਵੀ ਇਹਨਾਂ ਸਾਡੀ ਜਿਹੜਾ ਕਾਨੂੰਨੀ ਕਾਰਵਾਈ, ਸਾਨੂੰ ਇਨਸਾਫ ਮਿਲੇ ਤੇ ਇਹ ਸਾਡੇ ਨਾਲ ਧੱਕਾ ਨਾ ਕਰੇ। ਇਹਨੇ ਇੱਕ ਦੋ ਵਾਰੀ ਅਸੀਂ ਰੋਕਿਆ ਵੀ ਇਹ ਜਾ ਕੇ, ਪਰ ਇਹ ਸਾਡੇ ਗੁੰਡੇ ਲੈ ਕੇ ਸਾਡੇ ਪਿੱਛੇ ਪੈ ਗਏ। ਸਾਡੇ ਹੁਣ ਉਸ ਲੇਡੀ ਬਾਹਰ ਖੇਤ ਚੱਲੇ ਸੀ, ਉਹਨਾਂ ਵੇਖਿਆ ਵੀ ਕੰਧ ਲੱਗੇ ਖਲੇ, ਜਾ ਕੇ ਰੋਕਣ ਲੱਗੇ ਜੀ, ਤੇ ਅੱਗੋਂ ਗੁੰਡਿਆਂ ਨੇ ਗਾਲੀ ਗਲੋਚ ਵੀ ਕੀਤਾ, ਸਾਡੇ ਕੁੜੀ ਦੇ ਸੱਟਾਂ ਵੀ ਲਾਈਆਂ ਤੇ ਅਸੀਂ ਵੀਡੀਓ ਵੀ ਬਣਾਈ ਹੈ। ਤੇ ਕਰਨੈਲ ਸਿੰਘ ਨੇ ਜੀ ਇਹਨਾਂ ਦਿੱਤੀ ਹੈ 2 ਨੰਬਰ 'ਤੇ ਰਜਿਸਟਰੀ ਕਰਕੇ ਜੀ, ਤੇ ਸਾਨੂੰ ਪ੍ਰੂਫ ਦੇਵੇ ਜਰਨੈਲ ਸਿੰਘ ਆ ਕੇ ਵੀ ਇਹ ਕਿਵੇਂ ਰਜਿਸਟਰੀ ਕਰਕੇ ਦਿੱਤੀ ਇਹਨੇ। ਪੈਸੇ ਉਹਨੇ ਲਏ ਨਹੀਂ, ਸਾਨੂੰ ਦਿੱਤੇ ਕਿ ਸਾਡੇ ਕਿਸੇ ਪਰਿਵਾਰ ਨੂੰ ਦਿੱਤੇ ਨੇ, ਅਸੀਂ ਦੇਣਦਾਰ ਨੇ ਗੱਲ ਦਾ ਜੀ। ਤੇ ਸਾਡੇ ਜੀ ਪਰਿਵਾਰ ਲੇਡੀਜ਼ ਗਏ ਸੀ, ਅਸੀਂ ਤਾਂ ਗਏ ਸੀ ਡਿਪਟੀ ਦਫ਼ਤਰ ਜੀ, ਵੀ ਜਾ ਕੇ ਵੇਖੋ ਵੀ ਉਹ ਕੰਧ ਕਰ ਰਹੇ ਨੇ। ਤੇ ਸਾਡੇ ਲੇਡੀਜ਼ ਗਏ ਨੇ, ਮੈਂ ਕਿਹਾ ਵੀ ਰਹਿਣ ਤੋਂ, ਨਹੀਂ ਜਾਣਾ ਆਪਾਂ। ਇਹ ਗਏ, ਚਲੋ ਵੀ ਚਲੋ ਅਸੀਂ ਰੋਕਣੇ ਆ ਪਿਆਰ ਨਾਲ। ਉਹ ਪਿਆਰ ਨਾਲ ਰੋਕਣ ਗਏ ਨੇ ਤੇ ਉਹਨਾਂ ਗਾਲੀ ਗਲੋਚ ਕੱਢ ਕੇ ਸਾਡੀ ਕੁੜੀ ਨਾ ਜੁੰਡੇ ਫੜ ਕੇ ਥੱਲੇ ਡੇਗ ਲਿਆ। ਤੇ ਉੱਤੋਂ ਦੀਪਕ ਸਿੰਘ ਨੇ ਇੱਟ ਮਾਰੀ ਸਾਡੇ ਸਿਰ ਦੇ। ਉਹ ਹਸਪੀਟਲ ਅਸੀਂ ਦਾਖਲ ਕੀਤੀ ਸਿਵਲ ਜਲਾਲਾਬਾਦ ਜੀ, ਤੇ ਉੱਥੇ ਰੈਫਰ ਹੋ ਗਿਆ ਫਰੀਦਕੋਟ। ਫਰੀਦਕੋਟ ਰੈਫਰ ਕਰਤਾ ਬਠਿੰਡੇ ਜੀ। ਪੀਐਮਐਚ ਚ ਹਾਂ, ਸਿਰ ਦੀ ਸੱਟ ਲੱਗੀ ਜੀ।
ਮਸਲਾ ਸਾਡਾ ਪਲਾਟ ਦਾ ਹੈ ਤੇ ਇਹਨਾਂ ਹਮਲਾ ਕੀਤਾ ਹੈ। ਹੁਣ ਫਿਰ ਪਹਿਲੇ ਵੀ ਸਾਡੀ ਕੰਧ ਢਾਹ ਗਏ ਸੀ, ਹੁਣ ਅਸੀਂ ਦੁਬਾਰਾ ਤੋਂ ਕੀਤੀ ਹੈ, ਫਿਰ ਢਾਹ ਗਏ ਨੇ ਸਾਡੀ ਕੰਧ। ਸਾਡੀ ਸੁਣਾਈ ਕਿਸੇ ਪਾਸੋਂ ਨਹੀਂ ਹੋ ਰਹੀ। ਜੋ ਅਸੀਂ ਥਾਣੇ ਫੋਨ ਕਰਦੇ ਸੀ ਤਾਂ ਸਾਡਾ ਫੋਨ ਵੀ ਨਹੀਂ ਚੱਕ ਰਹੇ ਸੀ। ਸਾਨੂੰ ਕਹਿੰਦੇ ਸਾਡੇ ਵੱਲੇ ਫੋਨ ਵਾਰ-ਵਾਰ ਨਾ ਕਰੋ। ਇਹਨਾਂ ਇੰਨਾ ਕੁਝ ਮੇਰੇ ਨਾਲ ਕੀਤਾ, ਇੰਨਾ ਕੁੱਟਮਾਰ ਕੀਤੀ, ਮੇਰੇ ਕੰਨਾਂ ਦੇ ਟੋਪਸ ਸੀ, ਉਹ ਵੀ ਖਿੱਚ ਕੇ ਲੈ ਗਈਆਂ। ਉਲਟਾ ਕਹਿੰਦੇ ਕਿ ਕਾਕੂ ਤੇਰਾ ਇੱਕ ਹੈਗਾ, ਇਹਨੂੰ ਵੀ ਅਸੀਂ ਮਾਰ ਦੇਣਾ ਹੈ, ਤੇਰਾ ਬੰਦਾ ਤਾਂ ਰਿਹਾ ਨਹੀਂ, ਹੁਣ ਇਹਨੂੰ ਵੀ ਮਾਰ ਦੇਣਾ। ਮਸਲਾ ਸਾਡਾ ਪਲਾਟ ਦਾ ਹੈ ਕਿ ਕਹਿੰਦੇ ਨੇ ਕਿ ਹਾਂ, ਇਹ ਸਾਡੇ ਤੇ ਕਬਜ਼ਾ ਕਰੀ ਰੱਖਦੀ, ਜਨਾਨੀ ਕਬਜ਼ਾ ਕਰੀ ਜਾਂਦੀ ਜਗ੍ਹਾ ਤੇ, ਪਰ ਕਬਜ਼ਾ ਨਹੀਂ, ਸਾਡੇ ਕਾਗਜ਼ ਸਾਡੇ ਪੂਰੇ ਹੈਗੇ ਨੇ। ਅਸੀਂ ਤਾਂ ਆਵਦੇ ਕਾਗਜ਼ਾਂ ਤੇ ਲੜ ਸਕਨੇ ਆਂ ਅਸੀਂ, ਪਰ ਇਹਨਾਂ ਨਾਲ ਲੜਾਈ ਨਹੀਂ ਕਰ ਸਕਦੇ। ਸਾਡੇ ਨਾਲ ਵਾਰ-ਵਾਰ ਲੜਾਈ ਕਰਨ ਚ ਆਉਂਦੇ ਨੇ। ਇੰਨਾ ਇੰਨਾ ਮੈਨੂੰ ਸੜਕ ਤੇ ਤਰੋਇਆ, ਜਨਾਨੀਆਂ ਆ ਕੇ, ਪਿੱਛੇ ਇਹਨਾਂ ਦੇ ਬੰਦੇ ਵੀ ਆ ਗਏ ਸੀ। ਹਾਂਜੀ, ਉਲਟਾ ਮੇਰੀ ਕੁੜੀ ਹੈਗੀ ਸੀ, ਉਹ ਰੋਕੀ ਗਈ, ਰੋਕੀ ਕੀਤੀ ਹੈ ਜੀ, ਸ਼ਿਕਾਇਤ ਕੀਤੀ ਸੀ।
ਤੁਸੀਂ ਕੋਈ ਸ਼ਿਕਾਇਤ ਨਹੀਂ ਕੀਤੀ ਪੁਲਿਸ ਨੂੰ?
ਮੇਰੀ ਕੁੜੀ ਫੋਨ ਕਰੀ ਗਈ ਹੈ, ਪਰ ਕੋਈ ਸੁਣਾਈ ਨਹੀਂ ਕਰਦੇ ਪਏ ਸਾਡੀ।
ਵੀਰ ਜੀ, ਇਹ ਪਲਾਟ ਦੀ ਕੰਪਲੇਂਟ ਮਿਲੀ 112। ਇਹ ਵੈਸੇ ਬਣੀ 112 ਕੁੜੀਆਂ ਵਾਸਤੇ, ਲੇਡੀ ਵਾਸਤੇ ਬਣੀ ਹੋਈ ਹੈ। ਤੇ ਵੈਸੇ ਇਹਨਾਂ ਨੇ ਦਿੱਤੀ ਕੰਪਲੇਂਟ 112 ਤੇ ਵੀ ਇਹਨਾਂ ਦਾ ਪਲਾਟ ਜਿਹੜਾ ਵੀ ਇਹਨਾਂ ਦਾ ਨਾਂ ਹੈ।
ਜੀ।
ਠੀਕ ਹੈ ਜੀ, ਤੇ ਇਹ ਕਹਿੰਦੇ ਵੀ ਫਿਰ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਕੰਪਲੇਂਟ ਵੀ ਲਾਈ ਹੈ ਸਿਟੀ ਥਾਣੇ, 3 ਮਹੀਨੇ ਹੋ ਗਏ ਨੇ ਵੀ ਕੇਸ ਚੱਲਦੇ ਨੂੰ, ਠੀਕ ਹੈ ਜੀ। ਤੇ ਹੱਲੇ ਵੀ ਹੁਣੇ ਮਨਦੀਪ ਨਾਲ, ਸਬ ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਹੈ, ਉਹ ਵੀ ਕਹਿੰਦੇ ਵੀ ਇਹਨਾਂ ਦਾ ਹੱਲ ਕੱਢਦੇ ਆ, ਬਣਦੀ ਕਾਰਵਾਈ ਜੋ ਵੀ ਹੈ ਕਰਦੇ ਆ। ਕੰਧ ਕਹਿੰਦੇ ਵੀ ਉਹਨਾਂ ਦੇ ਬਾਵਜੂਦ ਅਸੀਂ ਵੀ ਸਾਡੇ ਨਾਂ ਹੈਗਾ ਤੇ ਬਾਵਜੂਦ ਵੀ ਉਹ ਵੀ ਦਿੱਕਤ ਆ ਰਹੀ ਹੈ ਵੀ ਵਿੱਚ ਪਰੇਸ਼ਾਨੀ ਕਰ ਰਹੇ ਨੇ, ਵੀ ਕੰਧ ਕਰਨ ਤੋਂ ਰੋਕ ਰਹੇ ਨੇ ਸਾਨੂੰ।
ਅੱਛਾ।
ਵੀ ਨਾਂ ਹੈਗੀ, ਸਾਡੇ ਮੁੰਡੇ ਦੇ ਨਾਂ ਹੈਗੀ ਹੈ ਜੀ। ਤੇ ਫਿਰ ਵੀ ਪਰੇਸ਼ਾਨੀ ਆ ਕਰਦੇ ਪਏ ਨੇ ਵੀ ਉਹ ਆ ਕੇ ਤੰਗ ਪਰੇਸ਼ਾਨ ਕਰਦੇ ਨੇ। ਜੀ। ਵੀ ਸਾਨੂੰ ਇਹ ਕੰਪਲੇਂਟ ਮਿਲੀ। ਹਾਂਜੀ, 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 ਗੱਲ ਹੋ ਗਈ ਮਨਦੀਪ ਨਾਲ, ਉਹ ਕਹਿੰਦੇ ਵੀ ਦੋਵਾਂ ਪਾਰਟੀਆਂ ਨੂੰ ਬੁਲਾ ਲੈਣੇ, ਇਹਨਾਂ ਨੂੰ ਵੀ ਤੇ ਦੂਸਰੀ ਪਾਰਟੀ ਨੂੰ ਬੁਲਾ ਕੇ ਇਹਨਾਂ ਦਾ ਕਰਾ ਦੇਣਾ।